ਇਹਨਾਂ ਆਸਾਨ ਟਿਪਸ ਨਾਲ ਬਣੋ ਇੱਕ ਆਦਰਸ਼ ਨੂੰਹ। ਨੂੰਹ ਦਾ ਸੱਸ ਪ੍ਰਤੀ ਆਦਰਸ਼ ਵਿਵਹਾਰ ਇੱਕ ਸਿਹਤਮੰਦ ਪਰਿਵਾਰਕ ਰਿਸ਼ਤੇ ਨੂੰ ਬਣਾਉਣ ਲਈ ਬਹੁਤ ਮਹੱਤਵਪੂਰਨ ਹੁੰਦਾ ਹੈ। ਹੇਠਾਂ ਕੁਝ ਮੁੱਖ ਬਿੰਦੂ ਹਨ ਜੋ ਇੱਕ ਆਦਰਸ਼ ਨੂੰਹ ਦਾ ਸੱਸ ਪ੍ਰਤੀ ਵਿਵਹਾਰ ਦਰਸਾਉਂਦੇ ਹਨ। ਨੰਬਰ 1, ਆਦਰ ਅਤੇ ਸਨਮਾਨ। ਨੂੰਹ ਨੂੰ ਹਮੇਸ਼ਾ ਆਪਣੀ ਸੱਸ ਦਾ ਆਦਰ ਕਰਨਾ ਚਾਹੀਦਾ ਹੈ, ਕਿਉਂਕਿ ਉਹ ਪਰਿਵਾਰ ਦੀ ਬਜ਼ੁਰਗ ਸਦੱਸਿਆ ਹੁੰਦੀ ਹੈ। ਇਹ ਸਿਰਫ਼ ਰਿਸ਼ਤੇ ਨੂੰ ਮਜ਼ਬੂਤ ਨਹੀਂ ਬਣਾਉਂਦਾ, ਸਗੋਂ ਘਰ ਵਿੱਚ ਪਿਆਰ ਅਤੇ ਸਾਥ ਦਾ ਮਾਹੌਲ ਬਣਾਉਂਦਾ ਹੈ। ਨੰਬਰ 2, ਸਬਰ ਰੱਖਣਾ। ਪਰਿਵਾਰਕ ਰਿਸ਼ਤਿਆਂ ਵਿੱਚ ਕਈ ਵਾਰ ਟਕਰਾਅ ਅਤੇ ਗਲਤਫਹਿਮੀਆਂ ਹੋ ਸਕਦੀਆਂ ਹਨ। ਇੱਕ ਆਦਰਸ਼ ਨੂੰਹ ਨੂੰ ਸਬਰ ਅਤੇ ਸਹਿਣਸ਼ੀਲਤਾ ਨਾਲ ਇਹਨਾਂ ਸਥਿਤੀਆਂ ਦਾ ਸਾਹਮਣਾ ਕਰਨਾ ਚਾਹੀਦਾ ਹੈ ਅਤੇ ਸੱਸ ਦੇ ਨਾਲ ਸਾਫ਼ ਗੱਲਬਾਤ ਰੱਖਣੀ ਚਾਹੀਦੀ ਹੈ। ਨੰਬਰ 3, ਸਹਿਯੋਗ ਅਤੇ ਮਦਦ। ਜਿਵੇਂ ਸੱਸ ਘਰ ਦੇ ਕੰਮਾਂ ਅਤੇ ਪਰਿਵਾਰਕ ਜ਼ਿੰਮੇਵਾਰੀਆਂ 'ਚ ਸਾਥ ਦਿੰਦੀ ਹੈ, ਉਸੇ ਤਰ੍ਹਾਂ ਨੂੰਹ ਨੂੰ ਵੀ ਸੱਸ ਦੀ ਮਦਦ ਅਤੇ ਸਹਿਯੋਗ ਕਰਨਾ ਚਾਹੀਦਾ ਹੈ। ਇਹ ਸਹਿਯੋਗ ਘਰੇਲੂ ਕੰਮਾਂ ਵਿੱਚ ਹੋ ਸਕਦਾ ਹੈ ਜਾਂ ਜਜ਼ਬਾਤੀ ਤੌਰ 'ਤੇ ਵੀ। ਨੰਬਰ 4, ਇੱਕ ਦੂਜੇ ਨੂੰ ਸਮਝਣਾ। ਰਿਸ਼ਤੇ ਨੂੰ ਮਜ਼ਬੂਤ ਬਣਾਉਣ ਲਈ ਨੂੰਹ ਅਤੇ ਸੱਸ ਨੂੰ ਇੱਕ ਦੂਜੇ ਦੀ ਸਥਿਤੀ ਨੂੰ ਸਮਝਣਾ ਚਾਹੀਦਾ ਹੈ। ਨੂੰਹ ਨੂੰ ਸਮਝਣਾ ਚਾਹੀਦਾ ਹੈ ਕਿ ਸੱਸ ਦਾ ਤਜਰਬਾ ਕੀ ਹੈ ਅਤੇ ਉਹ ਉਸ ਤੋਂ ਕੀ ਉਮੀਦ ਰੱਖਦੀ ਹੈ। ਨੰਬਰ 5, ਸੱਚਾਈ ਅਤੇ ਇਮਾਨਦਾਰੀ। ਸੱਚਾਈ ਅਤੇ ਇਮਾਨਦਾਰੀ ਨਾਲ ਰਿਸ਼ਤਿਆਂ ਵਿੱਚ ਮਜ਼ਬੂਤੀ ਆਉਂਦੀ ਹੈ। ਨੂੰਹ ਨੂੰ ਹਮੇਸ਼ਾ ਸੱਸ ਦੇ ਨਾਲ ਸਾਫ਼ ਦਿਲ ਅਤੇ ਇਮਾਨਦਾਰ ਵਿਵਹਾਰ ਰੱਖਣਾ ਚਾਹੀਦਾ ਹੈ, ਤਾਂ ਜੋ ਰਿਸ਼ਤੇ ਵਿੱਚ ਕੋਈ ਗਲਤਫਹਿਮੀ ਨਾ ਹੋਵੇ। ਨੰਬਰ 6, ਪਰਸਪਰ ਸਨਮਾਨ। ਇੱਕ ਆਦਰਸ਼ ਰਿਸ਼ਤੇ ਵਿੱਚ ਦੋਵੇਂ ਪੱਖਾਂ ਨੂੰ ਇੱਕ ਦੂਜੇ ਦੀ ਕਾਬਲੀਅਤ, ਜ਼ਿੰਮੇਵਾਰੀ ਅਤੇ ਭੂਮਿਕਾ ਦਾ ਮਾਣ ਕਰਨਾ ਚਾਹੀਦਾ ਹੈ। ਨੰਬਰ 7, ਮੁਸ਼ਕਲ ਸਮੇਂ ਸਾਥ ਦੇਣਾ। ਮੁਸ਼ਕਲ ਸਮੇਂ ਵਿੱਚ, ਜਿਵੇਂ ਕਿ ਬੁਢੇਪੇ ਜਾਂ ਬਿਮਾਰੀ ਵਿੱਚ, ਸੱਸ ਦੀ ਸਹਾਇਤਾ ਅਤੇ ਦੇਖਭਾਲ ਕਰਨੀ ਚਾਹੀਦੀ ਹੈ। ਇਹ ਸਿਰਫ਼ ਇੱਕ ਘਰੇਲੂ ਜ਼ਿੰਮੇਵਾਰੀ ਨਹੀਂ, ਸਗੋਂ ਮਾਨਵਤਾ ਦਾ ਭਾਵ ਵੀ ਹੈ। ਇਹ ਆਦਰਸ਼ ਵਿਵਹਾਰ ਸੱਸ-ਨੂੰਹ ਦੇ ਰਿਸ਼ਤੇ ਵਿੱਚ ਪਿਆਰ, ਮਾਣ ਅਤੇ ਮਜ਼ਬੂਤੀ ਲਿਆਉਂਦਾ ਹੈ, ਜਿਸ ਨਾਲ ਸਾਰੇ ਪਰਿਵਾਰਕ ਮੈਂਬਰਾਂ ਲਈ ਇੱਕ ਸਕਾਰਾਤਮਕ ਅਤੇ ਖੁਸ਼ਹਾਲ ਮਾਹੌਲ ਬਣਦਾ ਹੈ।
ਕਿਰਪਾ ਕਰਕੇ ਜਾਣ ਤੋਂ ਪਹਿਲਾਂ ਕੱਲ੍ਹ ਆਉਣ ਵਾਲੀ ਸਾਡੀ ਨਵੀਂ ਵੀਡੀਓ ਨੂੰ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ ਜੀ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।